ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਵਿਕਰੀ ਆਸੇ ਪਸ਼ੂ ਹੁੰਦੇ ਆ। ਅੱਜ ਦੋ ਝੋਟੀਆਂ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਇੱਕ ਦੋਸਤੋ ਬੂਰੇ ਰੰਗ ਦੇ ਵਿੱਚ ਨੀਲੀ ਰਾਵੀ ਆ ਤੇ ਇੱਕ ਜਿਹੜੀ ਦੋਸਤੋ ਇਧਰਲੇ ਪਾਸੇ ਝੋਟੀ ਆ, ਇਹ ਬਲੈਕ ਕਲਰ ਦੇ ਵਿੱਚ ਨੀਲੀ ਰਾਵੀ ਆ। ਟੇਢੇ ਕੱਟ, ਟੇਢਾ ਕੱਟ ਤੇ ਚਿੱਟੇ ਫੇਸ ਵਾਲੀਆਂ ਦੋਵੇਂ ਝੋਟੀਆਂ ਹੋਣਗੀਆਂ ਇਹ, ਠੀਕ ਹੈ ਜੀ। ਬਾਕੀ ਬਣਨ ਲਈ ਬਿਲਕੁਲ ਤਿਆਰ ਹੋਣਗੀਆਂ ਦੋਵੇਂ ਝੋਟੀਆਂ ਹੀ। ਦੋਵੇਂ ਝੋਟੀਆਂ ਦੋਸਤੋ ਤੋਰਾਂਗੇ, ਬਾਕੀ ਥਣ ਥੁਣ ਤੁਹਾਨੂੰ ਤਸੱਲੀ ਕਰਾ ਦੂੰਗਾ। ਨਗ ਦੋਵੇਂ ਸਾਫ ਸੁਥਰੇ ਹੋਣਗੇ ਤੇ ਜਿਹੜਾ ਵੀ ਨਗ ਦੋਸਤੋ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰੇ।
ਪਸ਼ੂ ਆਪਣੇ ਕੋਲੇ ਵਿਕਰੀ ਵਾਸਤੇ ਹੁੰਦੇ ਹਨਾ?
ਹਾਂ ਹਾਂਜੀ ਹਾਂਜੀ ਆਈ ਜਾਂਦੇ।
ਠੀਕ ਹੈ। ਅੱਛਾ, ਨਾਂ ਦੱਸ ਦਿਓ ਆਪਣਾ ਇੱਕ।
ਨਾਮ ਮੇਰਾ ਜਸਕਰਨ ਸਿੰਘ ਹੈ ਜੀ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ, ਠੀਕ ਹੈ। ਅੱਛਾ, ਦੋ ਜਾਨਵਰ ਅੱਜ ਹੈਗੇ, ਜਿਹਦੇ ਵਿੱਚ ਇੱਕ ਤਾਂ ਨਗ ਬੂਰੇ ਰੰਗ ਦੇ ਵਿੱਚ ਨੀਲੀ ਰਾਵੀ ਹਨਾ, ਤੇ ਪਰਲੀ ਟੇਡੇ ਕੱਟ ਵਾਲੀ ਹਨਾ, ਬਲੈਕ ਕਲਰ ਵਾਲੀ।
ਹਾਂਜੀ, ਬੂਰੀ ਨੀਲੀ ਦੀ ਕ- ਝੋਟੀ ਬਹੁਤ ਚੰਗੀ ਹੈ। ਹਾਂ, ਉਹ ਵੀ ਬਣਦੇ ਬੱਤਰਾ ਝੋਟੀ।
ਠੀਕ ਹੈ।
ਹਾਂ ਆ ਵੀਰੇ ਹੈਗੀ ਆ ਦੋ ਸਾਲ ਤੋਂ ਘੱਟ ਹੀ ਆ ਥੋੜੀ ਜੀ।
ਕਿੰਨੇ ਟਾਈਮ ਦੀ ਹੋਊਗੀ ਬਈ ਇਹ ਬੂਰੀ? ਅੱਛਾ, ਪੌਣੇ ਕੁ ਦੋ ਸਾਲ ਦੀ ਹੋਊਗੀ ਹਨਾ।
ਹਾਂ, ਪੌਣੇ ਕੁ ਦੋ ਸਾਲਾਂ ਦੀ ਆ। ਹਾਂਜੀ, ਰੇਟ ਵੀਰੇ ਫੋਨ ਤੇ।
ਠੀਕ ਹੈ। ਰੇਟ ਰੂਟ ਕੀ ਸੋਚਿਆ ਇਹਦਾ? ਫੋਨ ਤੇ ਮੈਂ ਤਾਂ ਕਹਿੰਦਾ ਦੱਸ ਦਈਏ ਯਾਰ ਜਿਹਨੂੰ ਕੈਟ।
ਹਾਂਜੀ। ਨਹੀਂ ਬਾਈ ਅਮਰਜੀਤ, ਤੁਹਾਨੂੰ ਪਤਾ ਹੀ ਆ ਵੀ ਅੱਗੇ ਵੀ ਆਪਾਂ ਫੋਨ ਤੇ ਕਰਦੇ ਹੁੰਦੇ ਆ।
ਅੱਛਾ, ਠੀਕ ਹੈ।
ਹਾਂ ਬਈ ਆਪ ਦਾ ਹੀ ਥੋੜਾ ਘਣਾ ਪੜਦਾ ਹੁੰਦਾ,
ਵੈਸੇ ਰੰਗ ਰੁੰਗ ਦੋਸਤੋ ਝੋਟੀ ਦਾ ਸੋਹਣਾ, ਠੀਕ ਹੈ। ਮਾਰਕਿੰਗ ਸਾਰੀ ਹੈ। ਖੋਲ ਖਾਂ ਨੂੰ ਦੇਖੀਏ ਤੋੜ ਕੇ ਮਾੜੀ ਜੀ। ਦੋਸਤੋ ਫੇਸ ਸਾਰਾ ਵਾਈਟ ਹੈ ਜੀ, ਠੀਕ ਹੈ। ਬਾਕੀ ਰੰਗ ਸੋਹਣਾ ਇਸ ਕੱਟੀ ਦਾ, ਠੀਕ ਹੈ ਜੀ। ਤੇ ਅੱਖਾਂ ਉੱਖਾਂ ਬਿਲਕੁਲ ਦੋਸਤੋ ਨੀਲੀਆਂ ਹੋਣਗੀਆਂ ਜੀ। ਬਾਕੀ ਕਲਰ ਦੇਖ ਸਕਦੇ ਹੋ ਜੀ, ਸੋਹਣਾ ਕਲਰ ਹੈ, ਬਿਲਕੁਲ ਬੂਰਾ ਰੰਗ ਹੈ ਜੀ, ਸੁਨਹਿਰੀ ਜਿਹਾ ਰੰਗ ਹੋਊਗਾ ਕੱਟੀ ਦਾ, ਠੀਕ ਹੈ। ਵੈਸੇ ਕੱਦ ਕਾਠ ਵੀ ਸੋਹਣਾ, ਥੋੜਾ ਜਿਹਾ ਹੋਰ weight ਵਧਾ ਗਈ ਤੇ ਝੋਟੀ ਦੋਸਤੋ ਆਸ ਲੱਗ ਜੂਗੀ, ਠੀਕ ਹੈ ਜੀ।
ਧਲਿਆਰਾ ਕਰਕੇ ਕਰਦੇ
ਹੋਰ ਡੇਢ ਦੋ ਮਹੀਨਿਆਂ ਤੱਕ ਝੋਟੀ ਦੋਸਤੋ ਇਹ ਆਸ ਲੱਗ ਜਾਣੀ ਹੈ। ਬਸ ਠੀਕ ਹੈ ਬਾਈ, ਕਮਾਲ ਆ। ਥਣ ਦੋਸਤੋ ਵਧੀਆ ਹੋਣਗੇ, ਸਾਫ ਸੁਥਰੇ ਚਾਰ ਥਣ ਹੋਣਗੇ, ਫੇਸ ਸਾਰਾ ਵਾਈਟ ਹੋਊਗਾ, ਅੱਖਾਂ ਦੋਸਤੋ ਨੀਲੀਆਂ ਹੋਣਗੀਆਂ ਜੀ।
ਇਹਨਾਂ ਦੇ ਨਾ ਧਲਿਆਰੇ ਨਹੀਂ ਪਾਏ ਹੁੰਦੇ।
ਬਾਕੀ ਕੱਦ ਠੀਕ ਹੈ, ਥੋੜੀ ਜਿਹੀ weight ਦੀ ਲੋੜ ਹੈ, weight ਥੋੜਾ ਜਿਹਾ ਵੱਧ ਗਿਆ ਝੋਟੀ ਦੋਸਤੋ ਇਹ ਗੱਭਣ ਹੋ ਜੂਗੀ। ਥਣ ਦੋਸਤੋ ਚੈੱਕ ਕਰਾ ਦਿੰਦਾ ਤੁਹਾਨੂੰ, ਥਣ ਸਾਫ ਸੁਥਰੇ ਹੋਣਗੇ ਜੀ, ਠੀਕ ਹੈ। ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਪੌਣੇ ਕੁ ਦੋ ਸਾਲ ਦੋਸਤੋ, ਹਾਂ ਪੌਣੇ ਕੁ ਦੋ ਸਾਲ ਦੋਸਤੋ ਅੰਦਾਜ਼ਾ ਇਸ ਝੋਟੀ ਦੀ ਉਮਰ, ਠੀਕ ਹੈ ਜੀ।
ਝੋਲੀ ਤਾਂ ਬਹੁਤ ਸੋਹਣੀ ਲੱਗੀ ਹੈ ਝੋਟੀ ਨੂੰ, ਆਹ ਵੇਖੋ।
ਤੇ ਵੈਸੇ ਢਾਂਚਾ ਸੋਹਣਾ, ਰੇਟ ਫਿਰ ਜਾਇਜ਼ ਹੀ ਹੋਊਗਾ,
ਹਾਂ ਹਾਂ, ਰੇਟ ਕੋਈ ਨਾ ਕਰ ਲਾਂਗੇ ਜਾਇਜ਼ ਜੀ।
ਠੀਕ ਹੈ।
ਹਾਂ
ਅੱਛਾ, ਨਾਲ ਹੀ ਬਾਈ ਦੂਜੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ, ਇਹਦੀ ਕੀ ਡਿਟੇਲ ਹੈ, ਕਿੰਨੇ ਕੁ ਟਾਈਮ ਦੀ ਹੋਊਗੀ?
ਹਾਂਜੀ, ਇਹ ਵੀਰੇ ਹੈਗੀ ਆ ਢਾਈ ਸਾਲਾਂ ਦੀ।
ਅੱਛਾ
ਹਾਂ, ਇਹ ਵੀ ਬਣਦੇ ਬੱਤਰ ਆ ਝੋਟੀ।
ਅੱਛਾ, ਠੀਕ ਹੈ।
ਹਾਂ,
ਦੋਸਤੋ ਇਸ ਝੋਟੀ ਦਾ ਕੱਦ ਕੁੱਦ ਸੋਹਣਾ, ਥਣ ਥੁਣ ਇਸ ਝੋਟੀ ਦੇ ਵੀ ਤੁਹਾਨੂੰ ਦਿਖਾ ਦਿੰਨਾ।
ਥਣ ਦਿਖਾਈ ਦੋ, ਥਣ ਬਹੁਤ ਸੋਹਣਾ ਲੱਗਾ ਬਾਈ ਇਹਨੂੰ। ਆਹ ਵੇਖ ਲੈ,
ਹਾਂ, ਥਣ ਦੋਸਤੋ ਦੇਖ ਸਕਦੇ ਹੋ ਜੀ, ਚਾਰ ਵਧੀਆ ਥਣ ਹੋਣਗੇ ਜੀ। ਤੇ ਵੈਸੇ ਵੀ ਝੋਟੀ ਬਿਲਕੁਲ ਠੰਡੇ ਸੁਭਾਅ ਦੀ ਆ।
ਮੋਟਾ ਥਣ ਲੱਗਾ। ਹਾਂ ਹਾਂਜੀ ਹਾਂਜੀ, ਖੋਲ ਦੇ।
ਖੋਲੀਏ ਬਾਈ ਇਹਨੂੰ ਵੀ ਮਾੜੀ ਜੀ, ਦੇਖੀਏ ਤੋਰ ਕੇ। ਸਿੰਗ ਸੁੰਗ ਦੋਸਤੋ ਕੁੰਡਿਆਂ ਦੀ ਹੋਊਗੀ, ਮਾਰਕਿੰਗ ਪ੍ਰੋਪਰ ਇਸ ਕੱਟੀ ਤੇ ਹੋਊਗੀ ਜੀ, ਚਾਰੇ ਪੈਰਾਂ ਤੇ ਵਾਈਟਨੈਸ, ਠੀਕ ਹੈ। ਤੇ ਬਾਕੀ ਕੱਟ ਵੀ ਤੁਹਾਨੂੰ ਕੱਟੀ ਦਾ ਚੈੱਕ ਕਰਾਉਣਾ, ਕੱਟ ਵੀ ਤੁਹਾਨੂੰ ਪਸੰਦ ਆਊਗਾ। ਇਹ ਝੋਟੀ ਬਾਕੀ ਬਿਲਕੁਲ ਤਿਆਰ ਆ ਦੋਸਤੋ ਸੀਮਨ ਲੈਣ ਲਈ, ਠੀਕ ਹੈ ਜੀ। ਇਹਦਾ ਕੱਦ ਤੇ ਇਹਦਾ weight ਦੋਸਤੋ ਬਿਲਕੁਲ ਸਹੀ ਹੋਊਗਾ।
ਝੋਟੀ ਦੋਸਤੋ ਇਹ ਵੀ ਸੁਨੱਖੀ ਆ, ਮਾਰਕਿੰਗ ਪ੍ਰੋਪਰ ਹੋਊਗੀ ਸਾਰੀ, ਚਾਰੇ ਪੈਰਾਂ ਤੇ ਵਾਈਟਨੈਸ, ਅੱਧੀ ਪੂਛ ਵਾਈਟ ਤੇ ਟੇਡਾ ਕੱਟ ਆ। ਬਸ ਠੀਕ ਹੈ ਬਾਈ, ਘੁਮਾ ਲਿਆ। ਦੋਸਤੋ ਝੋਟੀ ਸੋਹਣੀ ਆ, ਸੁਨੱਖੀ ਆ ਇਹ, ਕੱਟ ਕੁੱਟ ਸੋਹਣਾ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਜੀ। ਠੀਕ ਹੈ, ਢਾਈ ਕੁ ਸਾਲ।
ਇਹ ਤਾਂ ਬਾਈ ਤਿਆਰ ਆ ਝੋਟੀ ਬਈ, ਕੌਣ ਦਾ ਛੋਟੀਆਂ ਪਾਲਦਾ ਹੈ ਨਾ।
ਹਾਂ ਹਾਂ, ਨਹੀਂ ਨਹੀਂ ਬਿਲਕੁਲ ਦੋਸਤੋ ਬਿਲਕੁਲ ਤਿਆਰ ਆ ਝੋਟੀ ਇਹ ਸੀਮਨ ਲੈਣ ਲਈ।
ਹਾਂ
ਠੀਕ ਹੈ ਜੀ, ਤੇ ਵੈਸੇ ਵੀ ਬਿਲਕੁਲ ਠੰਡੇ ਸੁਭਾਅ ਦੀ ਹੈ। ਰੇਟ ਇਸ ਝੋਟੀ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਸੱਲੀ ਕਰ ਲਿਓ, ਥਣ ਥੁਣ ਸਾਫ ਸੁਥਰੇ ਹੋਣਗੇ। ਤੇ ਰੇਟ ਫਿਰ ਜਾਇਜ਼ ਹੋਊਗਾ ਇਹਦਾ ਵੀ ਬਈ?
ਹਾਂਜੀ ਹਾਂਜੀ
ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਪਹਿਲੇ ਦੂਜੇ ਨੰਬਰ ਵਾਲੀ ਤੁਹਾਨੂੰ ਦੱਸਤਾ। ਠੀਕ ਹੈ, ਜਿਹੜਾ ਵੀ ਜਾਨਵਰ ਦੋਵਾਂ ਦੇ ਵਿੱਚੋਂ ਪਸੰਦ ਆਵੇ ਆ ਕੇ ਪ੍ਰੋਪਰ ਤਸੱਲੀ ਇੱਥੇ ਕਰਕੇ ਤੁਸੀਂ ਇੱਥੇ ਖਰੀਦਦਾਰੀ ਕਰ ਸਕਦੇ ਹੋ।
ਹਾਂਜੀ ਠੀਕ ਹੈ ਜੀ।
ਤੇ ਚਲੋ ਠੀਕ ਹੈ ਬਾਈ ਜੀ।